ਉਹਨਾਂ ਦੇ ਨਾਲ ਪ੍ਰਧਾਨ ਜੀ ਜਿਹੜੇ ਗੁਰੂ ਘਰ ਦੇ ਪਿੱਡ ਝੇਡੂਦੇ ਆ ਔਰ ਉਹਨਾਂ ਦੇ ਨਾਲ ਚਰਨਜੀਤ ਜੀ ਸਾਰੀਆਂ ਮੇਰੀਆਂ ਭੈਣਾਂ ਜੈ ਐਸਡੀਐਮ ਸਾਹਿਬ ਕੋ ਅੱਜ ਇਕੱਠੇ ਹੋਏ ਆ ਜਿਸ ਦਾ ਇੱਕ ਮੈਟਰ ਹੈ ਕਿ ਜਿਹੜਾ ਗੁਰੂ ਘਰ ਦੇ ਕੋਲ ਸਰਕਾਰ ਵੱਲੋਂ ਜਿਹੜਾ ਪੂਰਾ ਤਰਕਟ ਮੁਖਾਦ ਬਣਾ ਕੇ ਇੱਕ ਡੰਬ ਲਾਇਆ ਜਾ ਰਿਹਾ ਉਹ ਬਿਲਕੁਲ ਜਿਹੜਾ ਨਿੰਦਾਯੋਗ ਆ ਕਿਉਂਕਿ ਉਹਦੀ ਜਿੰਨੀ ਵੀ ਸਵਾਹ ਉਹਦੀ ਬਦਬੂ ਜਿਹੜੀ ਗੁਰੂ ਘਰ ਤੱਕ ਜਾ ਰਹੀ ਆ ਔਰ ਆਲੇ ਦੁਆਲੇ ਜਿੰਨੇ ਵੀ ਜਿਹੜੇ ਆਪਣੇ ਰਹਿਸ਼ੀ ਇਹਨਾਂ ਦੇ ਕਰਾ ਔਰ ਅਸੀਂ ਇਹ ਬੇਨਤੀ ਕਰਦੀ ਆ ਐਸਡੀਐਮ ਸਾਹਿਬ ਦੇ ਰਾਏ ਕਿ ਜਿਹੜਾ ਜਿਹੜਾ ਡੰਪ ਤੁਸੀਂ ਲਾਉਣਾ ਸ਼ਮਸ਼ਾਨ ਆਪਣੇ ਜਿਹੜਾ ਸ਼ਾਮਲਾੜ ਦੀਆਂ ਜ਼ਮੀਨਾਂ ਬੜੀਆਂ ਪਿੰਡ ਤੇ ਪਈਆਂ ਉਹਨੂੰ ਉਸ ਦੀ ਜਗ੍ਹਾ ਚੁਣ ਕੇ ਲਾਇਆ ਜਾਵੇ ਤਾਂ ਜੋ ਗੁਰੂ ਘਰ ਦੇ ਕੋਲ ਜਿਹੜੀ ਬੇਅਦਬੀ ਇਹ ਨਾ ਹੋ ਸਕੇ ਔਰ ਮੈਂ ਇਹ ਐਸਡੀਐਮ ਸਾਹਿਬ ਨੂੰ ਔਰ ਪ੍ਰਸ਼ਾਸਨ ਨੂੰ ਔਰ ਜਿਹੜਾ ਇੱਕ ਵੀਡੀਓ ਦਾ ਜਿਹੜਾ ਖਾਸ ਕਰ ਮੇਰੀਆਂ ਭੈਣਾਂ ਨੇ ਮੈਨੂੰ ਦੱਸਿਆ ਕਿ ਕੋਈ ਸੰਜੀਵ ਕੁਮਾਰ ਆ ਜਿਹੜਾ ਉਹ ਮੇਰੀਆਂ ਭੈਣਾਂ ਦੇ ਨਾਲ ਗਲਤ ਸ਼ਦਾਬਦੀ ਵਰਤ ਕੇ ਆਇਆ ਔਰ ਉਹਨੂੰ ਇਹ ਦੱਸਣਾ ਚਾਹੁੰਦੇ ਆ ਕਿ ਭਾਈ ਜੇ ਤੂੰ ਇਹੋ ਜਿਹਿਆਂ ਭੈਣਾ ਨੇ ਤੈਨੂੰ ਫੜ ਕੇ ਉੱਥੇ ਢਾ ਲਿਆ ਤੇਰੇ ਕੱਪੜੇ ਪਾੜ ਦਿੱਤੇ ਤਾਂ ਕਿਸੇ ਨੇ ਸੁਣਵਾਈ ਨਹੀਂ ਕਰਨੀ ਔਰ ਗੁਰੂ ਘਰ ਦੀ ਅਸੀਂ ਬੇਦਬੀ ਬਿਲਕੁਲ ਬਰਦਾਸ਼ਤ ਨਹੀਂ ਕਰਨੀ ਮੈਂ ਪ੍ਰਸ਼ਾਸਨ ਨੂੰ ਐਸਡੀਐਮ ਸਾਹਿਬ ਨੂੰ ਵੀਡੀਓ ਨੂੰ ਔਰ ਐਸਪੀ ਸਾਹਿਬ ਨੂੰ ਇਹ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕੀਤਾ ਜਾਵੇ ਔਰ ਜਿਹੜਾ ਡੰਪ ਬਣਾਇਆ ਜਾ ਰਿਹਾ ਇਹਨੂੰ ਸ਼ਾਮ ਲੜ ਦੀ ਜ਼ਮੀਨ ਤੇ ਕਿਸੇ ਹੋਰ ਜਗ੍ਹਾ ਬਣਾਇਆ ਜਾਵੇ ਜਾਂ ਪਿੰਡ ਦੀ ਰਿਹੈਸ਼ ਤੋਂ ਅਲੱਗ ਬਣਾਇਆ ਜਾਵੇ ਤਾਂ ਜੋ ਇਸ ਦੀ ਬਦਬੂ ਇਸ ਦਾ ਕੂੜਾ ਇਹਦਾ ਕਰਕੜ ਕਿਉਂਕਿ ਸ਼ਹਿਰ ਫਗਵਾੜੇ ਦੇ ਵਿੱਚ ਬਹੁਤ ਕੱਲੇ-ਕੱਲੇ ਜਗ੍ਹਾ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਕਿਸੇ ਤਰ੍ਹਾਂ ਕੁਝ ਹੋ ਰਿਹਾ ਮੈਂ ਐਸਡੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਨੂੰ ਜਲਦੀ ਜਲਦ ਮਸਲੇ ਨੂੰ ਹੱਲ ਕਰਕੇ ਇਹਦੇ ਜਿਹੜੀ ਪਿੰਡ ਵਾਸੀਆਂ ਦੀ ਜਿਹੜੀ ਪ੍ਰੋਬਲਮ ਨੂੰ ਸੋਲਵ ਕੀਤਾ ਜਾਏ ਜੈ ਗੁਰਦੇਵ ਧੰਗੁਰਦੇਵ ਜੈ ਪੀਐਮ ਜੈਪ